ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ? ਅੱਜ ਆਪਾਂ ਦੇਖੋ, ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ ਇੱਕ ਵੀ ਬਿਨਾਂ ਅੰਬਰੇ ਕੇਸਕੀ ਦੀ ਕਟਿੰਗ ਕੀਤੀ ਸੀ, ਉਹਦੇ ਵਿੱਚ ਆਪਾਂ ਅੰਬਰੇਲਾ ਕਟਿੰਗ ਨਹੀਂ ਕੀਤੀ ਸੀ, ਸਿੰਪਲ ਕਟਿੰਗ ਕੀਤੀ ਸੀਗੀ। ਹੁਣ ਆਪਾਂ ਅੰਬਰੇਲਾ ਦੀ ਕਟਿੰਗ ਕਰਾਂਗੇ। ਵੀ ਅੰਬਰੇਲਾ ਵੀ ਆਪਾਂ ਕਈ ਵਾਰ ਆਪਣੇ ਕੋਲੇ ਕੱਪੜਾ ਥੋੜਾ ਹੁੰਦਾ, ਤਾਂ ਆਪਾਂ ਰੇਪ ਤਰੀਕੇ ਨਾਲ ਆਪਾਂ ਕੇਸਕੀ ਦੀ ਪੱਟੀ ਕਿਸ ਤਰ੍ਹਾਂ ਲਾ ਸਕਦੇ ਹਾਂ। ਠੀਕ ਹੈ, ਇਹ ਹੈਗੀ ਆਪਣੀ ਅੰਬਰੇਲਾ ਕਟਿੰਗ ਕੇਸਕੀ। ਦੇਖੋ, ਆਪਣੇ ਜਦੋਂ ਆਪਾਂ ਕੇਸਕੀ ਬਣਾਉਣੇ ਆ, ਉਹਦੀ ਜਿਹੜੀ ਪੱਟੀ ਹੈ ਹਮੇਸ਼ਾ ਆਪਾਂ ਰੱਖਦੇ ਹਾਂ ਚੁਤਾਲੀ ਇੰਚ। ਠੀਕ ਹੈ, ਤਾਂ ਆਪਾਂ ਦੇਖੋ ਇਧਰੋਂ ਨਿਸ਼ਾਨ ਲਾਉਣਾ, ਇੱਥੋਂ ਇਧਰੋਂ ਆਪਾਂ ਡੇਢ ਇੰਚ ਛੱਡਣਾ, ਡੇਢ ਇੰਚ ਛੱਡ ਕੇ ਦੇਖੋ ਆਪਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਰੱਖਣਾ ਇੰਚ ਟੇਪ ਚੁਤਾਲੀ ਇੰਚ ਤੇ। ਠੀਕ ਹੈ, ਇਹ ਦੇਖੋ ਆਪਣੇ ਕੋਲੇ ਕੱਪੜਾ ਚੌਰਸ ਸੀ, ਆਪਾਂ ਇਹਨੂੰ ਕਾਰਨਰ ਨਾਲ ਕਾਰਨਰ ਮਿਲਾ ਕੇ ਆਪਾਂ ਇਹਨੂੰ ਰੇਪ ਕੀਤਾ। ਠੀਕ ਹੈ, ਆਪਾਂ ਲਾਉਣੀ ਹੈ ਚੁਤਾਲੀ ਇੰਚ। ਚੁਤਾਲੀ ਹੈਗਾ ਆਪਣਾ ਇੱਥੇ, ਨਜ਼ਦੀਕ ਤੋਂ ਦਿਖਾ ਦਿਓ, ਚੁਤਾਲੀ ਹੈਗਾ ਇੱਥੇ। ਠੀਕ ਹੈ, ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਹੈ। ਦੇਖੋ ਇਧਰੋਂ ਵੀ ਆਪਾਂ ਕਿੰਨਾ ਰੱਖਣਾ ਹੈ, ਡੇਢ ਇੰਚ। ਤਾਂ ਆਪਾਂ ਇੱਥੋਂ ਰੱਖਣਾ ਹੈ, ਵਿਚਾਲੋਂ ਰੱਖਣੀ ਹੈ ਆਪਾਂ ਛੇ, ਛੇ ਵੀ ਰੱਖ ਸਕਦੇ, ਸਾਢੇ ਪੰਜ ਵੀ ਰੱਖ ਸਕਦੇ ਹਾਂ। ਦੇਖੋ ਜੇ ਛੇ ਰੱਖਾਂਗੇ ਤਾਂ ਪੰਜ ਇੰਚ ਤਿਆਰ ਰਹੂਗੀ, ਬੁੱਚ ਚ ਆ ਜਾਣਾ। ਠੀਕ ਹੈ, ਤਾਂ ਆਪਾਂ ਛੇ ਇੰਚ ਹੀ ਨਿਸ਼ਾਨ ਲਾਵਾਂਗੇ। ਛੇ ਇੰਚ ਤੇ ਆਪਾਂ ਨਿਸ਼ਾਨ ਲਾ ਕੇ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਇਸ ਤਰੀਕੇ ਨਾਲ ਆਪਾਂ ਉਤਾਰ ਲਾਂਗੇ। ਹੁਣ ਦੇਖੋ ਆਪਾਂ ਇਹਨੂੰ ਕੀ ਕਰ ਲੈਣਾ, ਚੌਰਸ ਕਰ ਲੈਣਾ। ਆਪਾਂ ਇਹਦਾ ਸੈਂਟਰ ਕਰਕੇ ਆਪਾਂ ਅੱਧ ਅੱਧ ਕਰ ਲੈਣਾ। ਠੀਕ ਹੈ, ਇਹ ਥੋੜਾ ਜਿਹਾ ਕੱਪੜਾ ਪਤਲਾ ਹੈ, ਇਸ ਕਰਕੇ ਦੇਖੋ ਇਹ ਹੋ ਗਿਆ ਆਪਣੇ ਕੋਲੇ, ਆਪਾਂ ਅੱਧ ਅੱਧ ਕਰ ਲਿਆ। ਠੀਕ ਹੈ, ਹੁਣ ਆਪਾਂ ਦੇਖੋ ਇੱਥੋਂ ਰੱਖਣਾ ਹੈ ਚੌਦਾਂ ਇੰਚ, ਚੌਦਾਂ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਠੀਕ ਹੈ, ਇੱਥੋਂ ਆਪਾਂ ਚੌਦਾਂ ਇੰਚ ਰੱਖਣਾ ਤੇ ਇੱਥੋਂ ਰੱਖਣਾ ਆਪਾਂ ਚਾਰ ਇੰਚ, ਚਾਰ ਇੰਚ ਤੇ ਨਿਸ਼ਾਨ ਲਾਉਣਾ। ਠੀਕ ਹੈ, ਇੱਥੋਂ ਰੱਖਣਾ ਆਪਾਂ ਡੇਢ ਇੰਚ, ਇੱਥੋਂ ਰੱਖਾਂਗੇ ਡੇਢ ਇੰਚ। ਇਹ ਡੇਢ ਇੰਚ ਆਪਾਂ ਉਹ ਰੱਖਣਾ ਜਿੱਥੇ ਆਪਾਂ ਜਿਹੜੀ ਆਪਾਂ ਤਣੀ ਬਣਾਉਣੀ ਹੈ। ਠੀਕ ਹੈ, ਇੱਥੋਂ ਆਪਾਂ ਚਾਰ ਇੰਚ ਰੱਖਣਾ, ਇੱਥੋਂ ਆਪਾਂ ਡੇਢ ਇੰਚ ਰੱਖਣਾ। ਇਹਨੂੰ ਆਪਾਂ ਆਪਸ ਦੇ ਵਿੱਚ ਮਿਲਾ ਦੇਣਾ। ਇੱਥੋਂ ਆਪਾਂ ਕੀ ਕਰਾਂਗੇ, ਗੁਲਾਈ ਪਾ ਦਾਂਗੇ ਇਹਨਾਂ ਦੀ।
ਦੇਖੋ, ਇੱਥੋਂ ਚਾਰ ਇੰਚ ਆਪਾਂ ਰੱਖਣਾ, ਤਾਂ ਇਸ ਤਰੀਕੇ ਨਾਲ ਆਪਾਂ ਗੋਲਾਈ ਪਾ ਦਾਂਗੇ। ਇਸ ਤਰੀਕੇ ਨਾਲ ਆਪਾਂ ਇਹਦੀ cutting ਕਰਨੀ ਹੈ। ਇੱਥੋਂ ਆਪਾਂ ਡੇਢ ਇੰਚ ਰੱਖਣਾ, ਇੱਥੋਂ ਚਾਰ ਇੰਚ ਰੱਖਣਾ, ਇਧਰੋਂ ਆਪਾਂ ਛੇ ਇੰਚ, ਜਿੰਨਾ ਵੀ ਤੁਸੀਂ ਚੌੜੀ ਰੱਖਣੀ ਹੈ ਉਨੀ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਜਿਹੜੀ ਆਪਾਂ ਇੱਥੋਂ ਹੈ, ਇੱਥੋਂ ਡੇਢ ਇੰਚ ਰੱਖ ਕੇ ਜਿਹੜੀ ਆਹ ਆਪਾਂ ਤਣੀ ਲਾਉਣੀ ਹੈ, ਇਹ ਜਦੋਂ ਆਪਾਂ ਕੰਨਾਂ ਦੇ ਉੱਪਰ ਦੀ ਇਹ ਪੱਟੀ ਜਾਂਦੀ ਹੈ, ਕਈ ਵਾਰ ਜਦੋਂ ਆਪਾਂ ਸਿੰਪਲ ਤਣੀਆਂ ਲਾਉਣੇ ਆ ਉਦੋਂ ਜਿਹੜੇ ਕੰਨ ਜੇ ਬਾਹਰ ਰਹਿੰਦੇ ਨੇਗੇ, ਇਹਦੇ ਕਰਕੇ ਇਹ ਸਾਰਾ ਕਵਰ ਹੋ ਜਾਂਦਾ। ਇਹ ਹੈਗੀ ਆਪਣੀ ਰੇਪ ਕੇਸਕੀ ਦੀ cutting ਸੀਗੀ, ਠੀਕ ਹੈ। ਹੁਣ ਆਪਾਂ ਇਹ ਜਿਹੜਾ ਉੱਪਰ ਸਿਰ ਵਾਲਾ ਪਾਰਟ ਹੈ ਉਹਦੀ ਆਪਾਂ cutting ਕਰਾਂਗੇ। ਦੇਖੋ, ਇਹ ਆਪਾਂ ਰੱਖੀ ਸੀਗੀ ਚੁਤਾਲੀ ਇੰਚ, ਤਾਂ ਅਠਾਈ ਰੱਖਣਾ ਹੈ ਆਪਾਂ ਇਹਦਾ ਉੱਪਰ ਵਾਲਾ ਜਿਹੜਾ ਸਿਰ ਦਾ ਉੱਪਰੋਂ ਆਪਾਂ ਬਣਾਉਣੇ ਆ, ਪੱਟੀ ਕੱਟਾਂਗੇ, ਉਹ ਆਪਾਂ ਰੱਖਾਂਗੇ ਅਠਾਈ ਇੰਚ ਰੱਖਣੀ ਆ, ਠੀਕ ਹੈ। ਆਪਾਂ ਇਧਰੋਂ ਰੱਖਾਂਗੇ, ਦੇਖੋ ਆਪਾਂ ਲੰਬਾਈ ਕਿੰਨੀ ਰੱਖਣੀ ਹੈ, ਗਿਆਰਾਂ ਇੰਚ ਲੰਬਾਈ ਰੱਖਣੀ ਹੈ ਆਪਾਂ ਗਿਆਰਾਂ ਇੰਚ, ਤੇ ਚੌੜਾਈ ਰੱਖਾਂਗੇ ਆਪਾਂ ਨੌਂ ਇੰਚ। ਚੌੜਾਈ ਇਧਰੋਂ ਆਪਾਂ ਰੱਖਾਂਗੇ ਨੌਂ ਇੰਚ। ਤੁਸੀਂ ਇਹ ਡਬਲ ਵੀ ਕੱਟ ਸਕਦੇ ਹੋ, ਸਿੰਗਲ ਵੀ ਕੱਟ ਸਕਦੇ ਹੋ। ਜਿਵੇਂ ਇਹ ਸਿੰਗਲ ਹੈ ਤਾਂ ਤੁਸੀਂ ਡਬਲ ਵੀ ਕੱਟ ਸਕਦੇ ਹੋ, ਠੀਕ ਹੈ। ਆਪਾਂ ਆਪਾਂ ਕੱਟਾਂਗੇ ਇਹ ਕੇਸਕੀ ਡਬਲ। ਇਸ ਤਰੀਕੇ ਨਾਲ ਆਪਾਂ ਇਹਨੂੰ ਦੂਹਰਾ ਕੱਪੜਾ ਕਰ ਲਿਆ। ਲੰਬਾਈ ਹਮੇਸ਼ਾ ਹੀ ਇਹਦੀ ਚੌਦਾਂ ਇੰਚ ਰੱਖਣੀ ਹੈ ਕੇਸਕੀ ਦੀ, ਤੇ ਚੌੜਾਈ ਰੱਖਾਂਗੇ ਨੌਂ ਇੰਚ। ਇਹਦੀ ਆਪਾਂ cutting ਕਰ ਦੇਖੋ, ਇਹਦਾ ਆਪਾਂ ਕਰ ਲੈਣਾ ਸੈਂਟਰ, ਇਹਨੂੰ ਆਪਾਂ ਮੋੜ ਦੇਣਾ। ਮੋੜ ਲਿਆ। ਮੋੜਨ ਤੋਂ ਬਾਅਦ ਦੇਖੋ ਇਹ ਹੈਗੀ ਸੀ ਗਿਆਰਾਂ ਇੰਚ, ਗਿਆਰਾਂ ਦਾ ਅੱਧ ਸਾਢੇ ਪੰਜ, ਸਾਢੇ ਪੰਜ ਤੇ ਆਪਾਂ ਨਿਸ਼ਾਨ ਲਾ ਦੇਣਾ। ਸਾਢੇ ਪੰਜ ਇੱਧਰ ਹੋ ਗਿਆ, ਸਾਢੇ ਪੰਜ ਇੱਧਰ ਹੋ ਗਿਆ। ਇੱਧਰੋਂ ਆਪਾਂ ਰੱਖਣੀ ਹੈ ਸਾਢੇ ਤਿੰਨ, ਤਿੰਨ ਇੰਚ ਰੱਖਣੀ ਹੈ ਇੱਧਰੋਂ, ਇੱਧਰੋਂ ਵੀ ਤਿੰਨ ਇੰਚ ਰੱਖਣੀ ਹੈ, ਇੱਧਰੋਂ ਵੀ ਤਿੰਨ ਇੰਚ ਰੱਖਣੀ ਹੈ।
ਠੀਕ ਹੈ, ਦੇਖੋ ਇੱਕ ਪਾਸਾ ਉਹ ਹੈ ਜਿੱਧਰ ਆਪਾਂ ਤਣੀ ਲਾਉਣੀ ਹੈ, ਇੱਕ ਪਾਸਾ ਜਿੱਧਰ ਆਪਾਂ ਸਿਰ ਸਿਰ ਵਾਲਾ ਆਪਣਾ ਪਾਸਾ ਹੋ ਗਿਆ। ਜਿਹੜਾ ਸਿਰ ਵਾਲਾ ਪਾਸਾ ਉਧਰੋਂ ਆਪਾਂ ਗੁਲਾਈ ਦੇਣੀ ਹੈ। ਦੇਖੋ ਇਧਰੋਂ ਆਪਾਂ ਡੇਢ ਇੰਚ ਬਚੇ ਆ ਤਾਂ ਇਧਰੋਂ ਵੀ ਆਪਾਂ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ, ਇੱਥੋਂ ਆਪਾਂ ਕੀ ਕਰਨੀ ਹੈ, ਗੁਲਾਈ ਦੇਣੀ ਹੈ ਇਸ ਤਰੀਕੇ ਨਾਲ। ਜਿਹੜਾ ਸਿਰ ਵਾਲਾ ਪਾਸਾ ਉਧਰੋਂ ਆਪਾਂ ਗੁਲਾਈ ਦੇਣੀ ਹੈ, ਇਧਰੋਂ ਆਪਾਂ ਗੁਲਾਈ ਨਹੀਂ ਦੇਣੀ, ਇਧਰੋਂ ਆਪਾਂ ਸਿਰਫ ਐ ਇਸ ਤਰੀਕੇ ਨਾਲ ਆਪਾਂ ਰੇਪ ਹੀ ਕੱਟਣਾ। ਇਹਦੀ ਆਪਾਂ ਕਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਇਸ ਤਰੀਕੇ ਨਾਲ ਇਹਦੀ ਕਟਿੰਗ ਹੋ ਜੂਗੀ। ਠੀਕ ਹੈ, ਇਹ ਆਪਾਂ ਦੇਖੋ ਅਲੱਗ-ਅਲੱਗ ਵੀ ਕਰ ਸਕਦੇ ਹਾਂ ਇਹਨੂੰ, ਜਦੋਂ ਆਪਾਂ ਸੀਨ ਦੇ ਵਿੱਚ ਇਹ ਆਪਣਾ ਆ ਜਾਊਗਾ। ਇਹ ਹੈਗੀ ਸੀ ਆਪਣੇ ਕੇਸਕੀ ਦੀ ਕਟਿੰਗ। ਇਹ ਹੈਗੀਆਂ ਸੀ ਦੇਖੋ ਆਪਣੀਆਂ ਤਣੀਆਂ। ਆਪਾਂ ਇਹਦੀ ਦੇਖੋ ਸਿਲਾਈ ਦੀ ਵੀਡੀਓ ਵੀ ਛੇਤੀ ਆਪਾਂ ਅਪਲੋਡ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।